ਸਾਡੇ ਬੰਦੇ ਬਾਣੀ ਬਹੁਤ ਸੁਣਦੇ ਆ। ਤੜਕੇ ਉੱਠ ਕੇ ਹੀ ਰਾਜੂ ਹੋਣੀ ਦਲਜੀਤ ਸਿੰਘ ਲਾ ਲੈਂਦੇ ਆ ਨਾ, ਕਿ ਨਹੀਂ? ਸਾਰੀ ਦਿਹਾੜੀ ਨਾਨਕ ਨਾਨਕ ਹੀ ਹੁੰਦੀ।
ਸਿਲਾਈ ਸਿੱਖਦੀ ਪਈ? ਆਜੂ ਤੈਨੂੰ ਹੈ? ਆਜੂਗੀ ਜਾਣ ਕੇ।
ਮੈਨੂੰ ਕੀ ਪਤਾ, ਮਾਸੀ ਜੀ ਨੂੰ ਪਤਾ।
ਡਾਊਨ। ਇੱਕ ਤੂੰ ਵੀ ਕੱਢ ਰਹੀ। ਵਾਹ ਜੀ ਵਾਹ, ਖਵਾਜੇ ਦਾ ਗਵਾਹ ਡੱਡੂ। ਹੁਣ ਡੱਡੂ
ਕੌਣ ਡੱਡੂ ਆ ਤੇ ਕੌਣ ਖਵਾਜਾ, ਦੱਸ ਤਾਂ।
ਤੂੰ ਖਵਾਜਾ ਜਾਂ ਉਹ ਡੱਡੂ, ਜਾਂ ਉਹ ਖਵਾਜਾ ਜਾਂ ਤੂੰ ਡੱਡੂ। ਗਲੀਆਂ
ਦੋ ਰਲੀਆਂ ਕੰਮ ਨਹੀਂ ਗਲੀਆਂ ਹੁੰਦੀਆਂ।
ਕੀ
ਉਹ ਜਦੋਂ ਤੀਜਾ ਰਲੇ ਤੇ ਝੁੱਗਾ ਗਲੇ ਹੁੰਦਾ ਵਾ।
ਕੁਰਸੀ ਦਾ ਖੌਫ ਆ। ਇਹ ਬੰਦਾ ਨਾ ਵੀ ਹੋਵੇ ਇਸ ਕੁਰਸੀ ਵਾਲਾ ਬੰਦਾ, ਫਿਰ ਵੀ ਕੋਈ ਜੁਰਤ ਨਹੀਂ ਕਰ ਸਕਦਾ ਕੁਰਸੀ ਤੇ ਬਹਿਣ ਦੀ ਬਈ। ਠੀਕ ਹੈ ਨਾ? ਇੱਜ਼ਤ ਆ, ਇੱਜ਼ਤ, ਰਿਸਪੈਕਟ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਵੀਆਂ ਕੱਟ ਕਟਾ ਕੇ ਆਈਆਂ, ਤੁਸੀਂ ਦੱਸੋ ਕਿਵੇਂ ਦੇ ਲੱਗ ਰਹੇ ਇਹਨਾਂ ਦੇ cuts? Oh my God, very beautiful, ਸੁੰਦਰ ਲੱਗ ਰਹੀ ਹੋ। ਹੇਅਰ ਕੱਟ ਤੁਹਾਡਾ ਭਾਈ, ਇਹਦਾ ਵੀ ਹੇਅਰ ਕੱਟ ਕਰਾ ਕੇ ਆਈਏ ਵੀ ਕੱਲ। ਓਏ ਲੇਡੀ, ਉਹ ਬਿਨਾਂ ਸਿੰਗਾਂ ਵਾਲੀਏ, ਇੱਧਰ ਵੇਖ। ਹਾਂ ਆਵੇ, ਇਹ ਵੀ ਕੱਟ ਕਰਾ ਕੇ, ਬੁਆਏ ਕੱਟ ਕਰਾ ਆਈਆਂ, ਇਹਨਾਂ ਨੂੰ ਹਵਾ ਲੱਗੀ ਇਹਨਾਂ ਨੂੰ, ਇਹ ਮੱਛਰੀਆਂ ਨੇ। ਸਾਡੇ ਬੰਦੇ ਬਾਣੀ ਬਹੁਤ ਸੁਣਦੇ ਆ। ਤੜਕੇ ਉੱਠ ਕੇ ਹੀ ਰਾਜੂ ਹੋਣੀ ਦਲਜੀਤ ਸਿੰਘ ਲਾ ਲੈਂਦੇ ਆ ਨਾ, ਕਿ ਨਹੀਂ? ਸਾਰੀ ਦਿਹਾੜੀ ਨਾਨਕ ਨਾਨਕ ਹੀ ਹੁੰਦੀ ਰਹਿੰਦੀ ਇੱਥੇ। ਕੋਈ ਉਹਦੀ ਗੱਲ ਨਾ ਮੰਨੇ, ਥੱਕ ਹਾਰ ਕੇ ਐਂ ਹੀ ਸਿਰ ਸੱਟ ਕੇ ਕੁੜੀਆਂ ਸੌਂ ਜਾਂਦੀਆਂ ਅਕਸਰ, ਵੀ ਹਾਏ ਮੇਰੀ ਤਾਂ ਕੋਈ ਗੱਲ ਹੀ ਨਹੀਂ ਮੰਨ ਰਿਹਾ, ਮੈਨੂੰ ਤਾਂ ਕੋਈ ਸੁਣ ਨਹੀਂ ਰਿਹਾ। ਓਏ ਮਟ ਆਵੇ ਕਿੱਧਰ
ਆ ਗਿਆ ਗੁੱਡੇ ਗੱਡੇ ਡਾ ਕੇ? ਆ ਵਿਗੜਿਆ ਈ, ਆ ਵਿਗੜਿਆ ਈ, ਵਿਗੜਿਆ ਏ, ਇਹ ਵਿਗੜ ਗਿਆ ਈ।
ਪਤੰਗ ਡਾ ਕੇ ਆਇਆ ਵਾਂ। ਇਹ ਦੇਸ਼ ਵੀ ਅੱਜ ਵਿਹਲਾ, ਜੇ ਵੀ ਵਿਹਲਾ, ਅੱਜ ਇਹ ਪਤੰਗ ਡਾਉਣ ਨੂੰ ਹੀ ਹੈ। ਕਾਕੇ ਘਰੇ ਡਾ ਗਿਆ ਕਿ ਕਿੱਥੇ? ਕਾਕੇ ਘਰੇ ਡਾ ਗਿਆ ਨਾ।
ਕੱਟ ਕੇ ਪਤੰਗ ਤੇ ਚੀਕਾਂ ਮਾਰਦਾ ਸੀ।
ਪੰਪ ਚੜੀ ਆ ਹੁੰਦੀ ਬਸ।
ਕਿਹਦਾ ਪਤੰਗ ਕੱਟਿਆ ਸੀ? ਮਾਰਦੇ ਤਾਂ ਮਾਰਦੇ ਸੀ ਚੀਕਾਂ।
ਹੈ
ਤੂੰ ਤਾਂ ਸਹਿਜ ਮਾਰਦੇ ਸੀ ਨਾ ਚੀਕਾਂ।
ਸੌਂਦੀਆਂ ਇੱਧਰ ਹੁਣ ਸਾਡਾ ਵੀ ਓਡਾ ਹੀ ਕੋਠਾ ਬਰਾਬਰ।
ਠੀਕ ਆ।
ਹੁਣ ਠੀਕ ਆ ਕੀ?
ਪੰਪ ਜਿਹੜਾ ਲਾਈ ਜਾਇਆ ਕਰੋ।
ਹਾਂ, ਗੱਲ ਗੱਲ ਤੇ
ਪੰਪ ਲਾਉਣ ਵਾਲੀ ਕਿਹੜੀ ਗੱਲ ਆ?
ਨਹੀਂ ਨਾਨੀ, ਪੰਪ ਲਾਉਂਦੇ ਪਏ ਐਵੇਂ ਜਾਣ ਕੇ।
ਜੀ ਕੀ ਕਰਨ ਦਾ ਤੁਸੀਂ?
ਸਿਲਾਈ ਸਿੱਖਦੀ ਪਈ।
ਸਿਲਾਈ ਸਿੱਖਦੀ ਪਈ? ਆਜੂ ਤੈਨੂੰ ਹੈ? ਆਜੂਗੀ।
ਸਾਰਾ ਕੁੰਡੇ
ਭੈਣ ਜੀ ਤੁਸੀਂ ਕੀ ਕਰਨ ਦਾ?
ਕੁੰਡੇ ਭੁੱਲ ਗਈ।
ਤੇ ਇਹ ਕੁੰਡਿਆਂ ਦਾ ਕੀ ਕੰਮ ਹੁੰਦਾ?
ਮੈਨੂੰ ਕੀ ਪਤਾ, ਮਾਸੀ ਜੀ ਨੂੰ ਪਤਾ।
ਡਾਊਨ।
ਇੱਕ ਤੂੰ ਵੀ ਕੱਢ ਰਹੀ? ਵਾਹ ਜੀ ਵਾਹ। ਕੋਈ ਸ਼ਾਮ ਤਾਈਂ ਆਜੂ ਬੱਲੇ ਕੁਛ ਪੈ ਜੂ ਕਿ ਨਹੀਂ?
ਪੈ ਤਾਂ ਮੇਰੇ ਕੁੰਡੇ ਤਾਂ ਪਾਉਣੇ ਆ ਗਏ ਆ, ਮੈਨੂੰ ਦੂਸਰਾ ਨਹੀਂ ਆਉਂਦਾ।
ਵਾਹ ਜੀ ਵਾਹ। ਚਲਾਕ ਬਣ ਜਾਂਦੀ ਆ। ਖਵਾਜੇ ਦਾ ਗਵਾਹ ਡੱਡੂ। ਹੁਣ ਡੱਡੂ
ਕੌਣ ਡੱਡੂ ਆ ਤੇ ਕੌਣ ਖਵਾਜਾ ਦੱਸ ਤਾਂ।
ਤੂੰ ਖਵਾਜਾ ਜਾਂ ਉਹ ਡੱਡੂ, ਜਾਂ ਉਹ ਖਵਾਜਾ ਜਾਂ ਤੂੰ ਡੱਡੂ। ਦੋਵੇਂ ਰਲੀਆਂ ਤੇ ਕੰਮ ਗਲੀਆਂ।
ਦੋ ਰਲੀਆਂ ਕੰਮ ਨਹੀਂ ਗਲੀਆਂ ਹੁੰਦੀਆਂ।
ਕੀ
ਉਹ ਜਦੋਂ ਤੀਜਾ ਰਲੇ ਤੇ ਝੁੱਗਾ ਗਲੇ ਹੁੰਦਾ ਵਾ। ਅਸੀਂ ਦੋ ਆ।
ਭੈਣ ਜੀ ਹਾਂ ਪਤਾ ਰਹੀ ਸੀ ਨਾ ਦਾਲ ਪਰਸੋਂ। ਭੈਣ ਜੀ ਇੱਕ ਨਾਲ ਰਲ ਜਾਂਦੀ ਮਿੰਟ 'ਚ।
10 ਦਿਨ ਹੋ ਗਏ ਸਾਗ ਧਰੇ ਨੂੰ।
ਤੇ ਅਮਨ ਕੱਲ ਹੀ ਕਹਿੰਦੀ, ਅਮਨ ਤਾਂ ਕੱਲ ਨਾ ਜਾਂਦੀ ਆ। ਅਮਨ ਸਾਲ ਹੋਇਆ ਗਈ ਨੂੰ।
ਉਹ 5 ਦਿਨ ਰਹਿ ਕੇ ਵੀ ਆਈ ਸੀ।
ਇਹ ਭੈਣ ਦੀਆਂ ਵੀ ਤਿੰਨ ਪੀੜ੍ਹੀਆਂ ਹੈਗੀਆਂ ਵਾ।
ਤੇ ਉਹ ਭੈਣ ਦੀਆਂ ਵੀ ਹੈਗੀਆਂ।
ਉਹ ਭੈਣ ਦੀਆਂ ਤਿੰਨ ਪੀੜ੍ਹੀਆਂ ਮੈਂ ਵਿਖਾ ਹੀ ਦਿੰਦਾ। ਇੱਕ ਉਹ ਪੀੜ੍ਹੀ ਬੈਠੀ, ਇੱਕ ਉੱਤੇ ਬੈਠੀ। ਬੋਟੌਕਸ ਕਰਾ, ਕੀ ਕਰਾਇਆ ਭੈਣ ਜੀ ਇਹਨਾਂ ਨੇ? ਦੱਸ ਕੀ ਕਰਾਇਆ ਨੇ? ਦੱਸਿਓ ਕੀ ਕਰਾਇਆ ਨੇ ਵਾਲਾਂ ਨੂੰ? ਨਹੀਂ ਨਾਲ ਹੈ ਕੁਛ। ਕੀ ਕਰਾਇਆ ਈ? ਦੱਸ ਦੇ। ਬੋਟੌਕਸ। ਯੋਰੂ ਕਾ ਗੁਲਾਮ। ਸਾਰਾ ਕੰਮ ਆਉਂਦਾ ਮੀਆਂ ਨੂੰ, ਸਾਰਾ ਕੰਮ ਆਉਂਦਾ, ਭਾਵੇਂ ਕੱਪੜੇ ਸਵਾ ਲਓ, ਜੋ ਮਰਜੀ, ਸਬਜ਼ੀਆਂ ਸੁਬਜ਼ੀਆਂ ਸਭ ਕੰਮ ਆਉਂਦਾ।
ਚਿਕਨ ਬਣਾ बनवा लो, ऑमलेट बनवा लो।
ਸਾਰਾ ਟੱਬਰ ਹੀ ਲਾਇਆ ਪਿਆ ਮੈਂ। हाँ, आमलेट अच्छा बनाते हो। ओ जागो पे चले आज?
है?
जागो पे जाएगा?
क्या जाग पे मतलब?
मोगे जाना है जागो पे। वो ब्याह से एक दिन पहले होती है।
अच्छा, शादी से एक दिन पहले।
हाँ, आज चले चलिए।
चल लेंगे, आप बोलिएगा तो।
नहीं, हमारे साथ जाएगा तू।
है मियां?
हाँ जी।
तुम्हारे क्या बोलते हैं उसको?
हमारे यहाँ शादी से एक दिन पहले बस।
हाँ। तुम्हारे तो बोलते कुछ नहीं, तुम्हारे तो सीधे निकाह पढ़ा देते हैं।
नहीं नहीं, हमारे यहाँ पता क्या बोलते हैं?
कबूल कबूल कबूल।
हाँ तो ठीक है, पर हमारे यहाँ बोलते हैं कि जैसे कि कत्था मटकोर, देखिए कल बारात है, आज का दिन, तो आज सारे सारे रिश्तेदार आज आ जाते हैं।
ਬਾਬਾ ਜੀਤ ਤੂੰ ਮੰਗਣ ਦਿਆ ਨਾ, ਇਹਦੇ ਕੋਲ ਆਪਦੇ ਖਾਣ ਨੂੰ ਵੀ ਪੈਸੇ ਹੈ ਨਹੀਂਗੇ ਹੈ।
ਇਹਦੇ ਕੋਲੋਂ ਮੰਗਣ ਡਿਆ, ਇਹਦੇ ਕੋਲੇ ਆਪਦੇ ਖਾਣ ਨੂੰ ਵੀ ਹੈ ਨਹੀਂ।
ਇਹ ਪੰਜਾਂ ਦੀਆਂ ਟੌਫੀਆਂ ਲੈ ਕੇ ਜੇ ਖਾਣ ਜੋਗਾ ਨਹੀਂ।
ਕੀ ਹੈ?
ਸਾਲਿਆ ਤੂੰ ਐਵੇਂ ਬਾਬੇ ਨੂੰ ਗੱਲੀ ਲਾਈ ਬੈਠਾ ਕਦੋਂ ਦਾ, ਉਹਨੂੰ ਕੰਮ ਧੰਦਾ ਕਰਨ ਦੇ।
ਮੱਥੇ ਤੇ ਟਿੱਕੇ ਲਾਈ ਜਾਂਦਾ ਮੇਰੇ।
ਉਹਨੇ ਤੈਨੂੰ ਕੀ ਲੈਣਾ ਸੀ ਨਾ ਆਉਂਦੇ ਸੀ ਤੇ ਇਹਨੇ ਭਲਾ ਬਾਅਦ ਚੋਂ ਕੱਲ ਤੇਰੇ ਤੋਂ ਗਲਤ ਕੰਮ ਕਰਾਉਂਦਾ ਉਹ।
ਲੈਣਾ ਹੀ ਕੀ ਲੈਣਾ ਹੀ।
ਕੁਰਸੀ ਦਾ ਖੌਫ ਹੁੰਦਾ ਨਾ, ਉਵੇਂ ਇਸ ਦੁਕਾਨ ਦੇ ਵਿੱਚ ਇਸ ਕੁਰਸੀ ਦਾ ਖੌਫ ਆ। ਇਹ ਬੰਦਾ ਨਾ ਵੀ ਹੋਵੇ ਇਸ ਕੁਰਸੀ ਵਾਲਾ ਬੰਦਾ, ਫਿਰ ਵੀ ਕੋਈ ਜੁਰਤ ਨਹੀਂ ਕਰ ਸਕਦਾ ਕੁਰਸੀ ਤੇ ਬਹਿਣ ਦੀ ਬਈ। ਠੀਕ ਹੈ ਨਾ? ਇੱਜ਼ਤ ਆ, ਇੱਜ਼ਤ, ਰਿਸਪੈਕਟ। ਸਨੋਵਾ ਕਹਿੰਦਾ, ਸ਼ੁਭਮ ਵੀ ਕਹਿੰਦੇ ਚੋਰੀ ਚੋਰੀ ਬਹਿੰਦਾ ਜਦੋਂ ਪਾਪਾ ਗਿਆ ਹੋਵੇ ਕਹਿੰਦੇ ਕਿਤੇ, ਫੇਰ ਹੀ ਬਹਿੰਦਾ ਕਿਸੇ ਕੁਰਸੀ ਤੇ, ਉਵੇਂ ਨਹੀਂ ਬਹਿੰਦਾ ਕਹਿੰਦਾ। ਨਹੀਂ, ਇਹ ਕੁਰਸੀ ਦਾ ਦਬਦਬਾ ਬਹੁਤ ਆ ਨਾ। ਅੱਜ ਤਾਂ ਚਾਂਦੀ।
ਕੀ ਮੰਗਾਇਆ ਤੂੰ?
ਸੁਸ਼ੀ।
ਉਹ ਕੀ ਹੁੰਦੀ ਆ?
ਉਹ ਖਾਣਾ ਵੀ ਚੀਜ਼।
ਕੀ ਮੰਗਾਇਆ ਤੂੰ?
ਸੁਸ਼ੀ।
ਤੂੰ ਹੀ ਮੰਗਾਇਆ ਵਿੱਚ?
ਸੁਸ਼ੀ।
ਸੁਸ਼ੀ।
ਵੇਖ ਵੇਖ ਦੋਵੇਂ ਮਾਂ ਪੁੱਤ ਆਉਂਦੇ, ਦੇਖਦੇ ਥੋੜਾ ਜਿਹਾ ਘੱਟ ਆ ਦੋਵੇਂ। ਦੇਖ ਕੇ ਦੇਖ ਕੇ ਹੈ
ਰਿਜ਼ਰਵਡ ਲਿਖਿਆ, ਉਹਨੂੰ ਪੁੱਛਿਆ।
ਉਹ ਜਾਗਾ ਸਾਡਾ ਸਪੈਲਿੰਗ ਤੈਨੂੰ ਕਿਹਨੇ ਦੱਸੇ ਜਿਹੜੇ ਪਹਿਲਾਂ ਤੂੰ ਮੈਨੂੰ ਦੱਸ।
ਜਿਹੜੇ ਉੱਥੇ ਲਿਖੇ ਆ।
ਮੰਮੀ ਜਿੱਥੇ ਬਹਿ ਗਈ ਉਹ ਉਹਦਾ ਹੀ ਆ ਥਾਂ ਮਤਲਬ। ਠੀਕ ਆ ਮੰਮੀ? ਹਰਜੀਤੀ ਹੋਣੀ ਅੱਜ ਦੱਬਣਗੇ ਚਿਕਨ, ਉਹ ਚਿਕਨ ਸੌਰੀ ਡਿਨਰ ਕਰਨਗੇ।
ਬੋਲ ਦੁਬਾਰਾ।
ਸੁਸ਼ੀ।
ਸੁਸੀ ਨਹੀਂ, ਸੁਸ਼ੀ।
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 ਤੂੰ ਬੋਲੇਗਾ ਮਾ ਸੁਸ਼ੀ, ਤੂੰ ਵੀ ਸੁਸ਼ੀ। ਇਹ ਕਮਾ
ਉਹ ਵੀ ਸੁਸ਼ੀ।
ਸੁਸ਼ੀ।
ਸੁਸ਼ੀ। ਸੁਸ਼ੀ।
ਐਂ ਤਾਂ ਤੁਹਾਨੂੰ ਨਹੀਂ ਆਉਣਾ। ਜ਼ੋਰ ਹੈ ਨਹੀਂ ਤੇਰੇ 'ਚ। ਜ਼ੋਰ ਹੈ ਨਹੀਂ ਤੇਰੇ 'ਚ। ਘਰੋਂ ਕੱਪੜੇ ਹੀ ਆਪਦੇ ਲੈ ਕੇ ਆਏ ਆ ਰਾਸ਼ਨ ਪਾਉਣ ਲਈ। ਇੱਧਰ ਵੀ ਵਿਛਾਤਾ ਕੱਪੜਾ ਵਿਛਾ ਲਾ ਗੱਗੂ।
ਨਾ ਨਾ, ਮੈਂ ਨਹੀਂ ਲੋੜ।
ਲੈ, ਤੂੰ ਜੇਬਾਂ 'ਚ ਪਾ ਲੈਣਾ ਉਹਨੇ, ਜੇਬਾਂ 'ਚ ਪਾ ਲੈਣਾ। ਨਹੀਂ ਨਹੀਂ, ਉਹਨੇ ਜੇਬਾਂ 'ਚ ਪਾ ਲੈਣਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।